ਤੁਹਾਨੂੰ ਪਤਾ ਦਬੰਗ ਫਿਲਮ ਫਿਲਮ ਬਣੀ ਹੈ ਜਦੋਂ ਸਲਮਾਨ ਖਾਨ ਨੇ ਬੈਲਟ ਕਿੱਥੋਂ ਮੰਗਾਈ ਸੀ? ਕਿਸੇ ਨੂੰ ਨਹੀਂ ਇਹ ਗੱਲ ਦਾ ਪਤਾ ਹੋਣਾ। ਅੱਜ ਤੁਹਾਨੂੰ ਦੱਸਦਾ ਦਬੰਗ ਫਿਲਮ ਵਾਲੀ ਬੈਲਟ ਕਿੱਥੋਂ ਮੰਗਵਾਈ ਸੀ ਔਰ ਕਿੱਥੋਂ ਮਿਲਦੀ ਹੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਜਮਾਂ ਚੜ੍ਹਦੀ ਕਲਾ।
ਲਓ ਜੀ, ਜਿਹੜੀ ਬੈਲਟ ਸਲਮਾਨ ਖਾਨ ਲਾਉਂਦਾ, ਲਓ ਜੀ, ਆਹ ਬੈਲਟ ਲਾਉਂਦਾ ਸਲਮਾਨ ਖਾਨ, ਦੇਖੋ ਤਾਂ ਦੇਖੋ ਤਾਂ ਉਹੀ ਹੈ ਜੀ।
ਹਾਂ, ਕਰੋ ਚੈੱਕ। ਸਾਮੀ ਆ ਦਬੰਗ, ਦਬੰਗ ਫਿਲਮ ਵਾਲੀ ਆ।
ਦਬੰਗ ਦਬੰਗ ਵਾਲੀ। ਠੀਕ ਹੈ।
ਇਹ ਇਹ ਤੁਹਾਨੂੰ ਹੁਣ ਸਿਆਮਾ ਅਤਰਜ਼ ਨਾਭਾ ਨੇ ਆਪਣੀ ਸਾਰੀ ਅਸੈਸਰੀ ਰੱਖ ਲਈ, ਜਿਵੇਂ ਕਿ ਆਪਣੇ ਗੋਗਲ ਹੋ ਗਈ, ਬੈਲਟਾਂ ਹੋ ਗਈਆਂ, ਪਰਸ ਹੋ ਗਏ, ਕੈਪ ਹੋ ਗਈਆਂ, ਹੋਰ ਵੀ ਬਹੁਤ ਤਰ੍ਹਾਂ ਦੀ ਜਿਹੜੀ ਅਸੈਸਰੀ ਆ, ਸੌਕਸਿਸ ਹੋ ਗਈਆਂ, ਜਰਾਬਾਂ।
ਕਿੱਥੋਂ ਮਿਲੂ ਬਈ ਇਹ? ਹਾਂ ਜੀ ਜੀ ਜੀ। ਜੀ। ਜੀ ਜੀ। ਆ ਓਰੀਜਨਲ ਨੇ ਜੀ ਸਾਰੀਆਂ
ਬਿਲਕੁਲ, ਮੈਂ ਕਹਿੰਦਾ ਜੀ ਐਨ ਤੁਹਾਨੂੰ ਸਸਤੇ ਰੇਟ ਦੇ ਉੱਤੇ ਐਨ ਤੁਹਾਨੂੰ ਵਧੀਆ ਮਾਲ, ਟੌਪ ਇੱਕ ਨੰਬਰ ਹੋਊਗਾ।
ਜੀ, ਟੌਪ ਕੁਆਲਿਟੀ ਜੀ
ਹਰ ਇੱਕ ਬੰਦਾ ਇਹ ਕਹੂਗਾ ਕਿ ਹਾਂ ਵੀ ਸਾਨੂੰ ਬਾਈ ਨੇ ਭੇਜਿਆ ਸੀਗਾ, ਵੀਡੀਓ ਦੇਖ ਕੇ ਗਿਆ ਸੀ ਵੀ ਮਜ਼ਾ ਆ ਗਿਆ।
ਜੀ।
ਤੁਹਾਨੂੰ ਇੱਕ ਵੀ ਬੰਦਾ ਇਹ ਨਹੀਂ ਕਹਿੰਦਾ ਵੀ ਹਾਂ ਜੀ ਤੁਸੀਂ ਕਿਹਾ ਸੀ ਵੀ ਅਸੀਂ ਗੱਲ ਨਹੀਂ ਬਣੀ, ਕੋਈ ਬੰਦਾ ਨਹੀਂ ਇਹ ਕਹੂਗਾ।
ਸਰ ਜੀ। ਇਹ ਹੁੰਦੀ ਆ ਮਿੱਤਰੋ ਫੈਕਟਰੀ। ਹੁਣ ਫੈਕਟਰੀ 'ਚ ਆਪਾਂ ਬੜਿਆਂ ਦਾ ਇਹ ਫਾਇਦਾ ਹੋ ਗਿਆ ਨਾ। ਮੈਨੂੰ ਤਾਂ ਆਪਾਂ ਨੂੰ ਤਾਂ ਐਸੀ ਵੀ ਸਿਆਮਾ ਅਤਰ ਵਾਲੇ ਇਕੱਲੇ ਪਰਫਿਊਮ ਤੇ ਊਦ ਤੇ ਅਤਰ ਬਣਾਉਂਦੇ ਆ। ਹੁਣ ਜੇ ਵਿਆਹ ਵਾਸਤੇ ਤਿਆਰੀ ਕਰਨੀ ਆ ਸਾਰਾ ਕੁਝ ਹੀ ਮਿਲ ਜੂ।
ਸਭ ਸਾਰਾ ਸਾਰਾ ਕੁਝ ਹੀ ਮਿਲ ਜੂਗਾ ਜੀ ਆਪਣੇ ਕੋਲੋਂ,
ਬੰਦਾ ਬਸ ਘਰੋਂ ਬਾਹਰ ਨਹਾ ਕੇ ਆ ਜਾਏ ਯਾਰ, ਗੱਲ ਮੁੱਕਦੀ ਆ।
ਬਸ ਬਾਕੀ ਅਸੀਂ ਕਰਨਾ।
ਤੇ ਆਹ ਕੱਪੜੇ ਵੀ ਪਏ ਨੇ, ਟੀ ਟੂ ਸ਼ਰਟਾਂ ਮਿਲ ਜਾਣਗੀਆਂ ਇੱਥੋਂ, ਜੈਂਕੇ ਸ਼ੈਂਕੇ ਬਣ ਜੂ ਪੂਰਾ ਘੈਂਟ ਮਾਹੌਲ ਗੱਲਬਾਤ। ਸਾਬਣ ਵੀ ਮਿਲ ਜੂ ਨਾ ਕਿਵੇਂ ਨਾ ਆਇਆ ਓਏ।
ਹਾਂ ਬਿਲਕੁਲ, ਖੁਸ਼ਬੂ ਵਾਲੀ।
ਹਾਂ, ਸਾਬਣ ਵੀ ਇੱਥੋਂ ਹੀ ਚੱਕਿਓ, ਇੱਥੋਂ ਚੱਕ ਕੇ ਸਾਬਣ। ਹੁਣ ਨਾ ਉਹਨਾਂ ਦਾ ਨਹੀਂ ਹੈਗਾ ਗੱਲ ਕਰਕੇ ਤੇ ਕਹਿੰਦੇ ਵੀ ਉੱਥੇ ਹੀ ਨਹਾ ਕੇ ਜਾਵਾਂਗੇ, ਆਦਾ ਪੈਲਸ 'ਚ ਜਾ ਕੇ ਨਹਾ ਲਿਓ। ਆਹ ਆਹ ਕੀ ਚੀਜ਼ਾਂ ਨੇ ਬਾਈ ਓਏ?
ਇਹ ਬਾਈ ਜੀ ਆਪਣੇ ਡਰਾਈ ਫਰੂਟ ਦਾ ਮੁਰੱਬਾ ਪਿਓਰ ਸ਼ਹਿਦ ਦੇ ਵਿੱਚ ਤਿਆਰ ਕਰਿਆ ਹੋਇਆ।
ਅੱਛਾ
ਇਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਆਰਗੈਨਿਕ ਚੀਜ਼ਾਂ ਨੇ ਇਹ ਬਿਲਕੁਲ।
ਠੀਕ ਹੈ। ਅੱਛਾ ਜੀ।
ਜਿਵੇਂ ਕਿ ਮੈਂ ਕਹਿੰਦਾ ਵੀ ਇਹ ਆਪਣੇ ਕੋਲੇ ਇੱਕ ਹੈਗੀ ਹੈ ਜਿਹੜੀ ਆਪਣੀ ਸਭ ਤੋਂ ਜ਼ਿਆਦਾ ਇਸ ਟਾਈਮ ਸਰਦੀਆਂ ਦੇ ਵਿੱਚ ਮੌਸਮ ਜਿਵੇਂ ਆਪਾਂ ਨੂੰ ਜ਼ੁਕਾਮ, ਖਾਂਸੀ, ਖੰਘ ਹੋ ਜਾਂਦੀ ਆ, ਮੈਂ ਕਹਿੰਦਾ ਜੀ ਆਪਣੇ ਲਾਣੇਦਾਰਾਂ ਨੂੰ, ਬਜ਼ੁਰਗਾਂ ਨੂੰ ਵੀਹ ਵੀਹ ਸਾਲ ਤੋਂ ਵੀ ਖੰਘ ਆ, ਉਹ ਵੀ ਜਿਹੜੀ ਹੈਗੀ ਆ ਤਿੰਨ ਚਾਰ ਖੁਰਾਕਾਂ ਤੋਂ ਬਾਅਦ ਲੋੜ ਨਹੀਂ ਪੈਂਦੀ।
ਹਾਂਜੀ ਹਾਂਜੀ ਜੀ ਜੀ
ਇਹ ਵੀ ਜਿਹੜੀ ਹੈਗੀ ਆ ਖੰਘ ਜੜ ਤੋਂ ਖਤਮ ਕਰ ਦਿੰਦੀ ਹੈ।
ਜੀ। ਇਹ ਉਹੀ ਨਹੀਂ ਹੈਗੀ ਜਿਹਦੀ ਚੌਦਾਂ ਪੰਦਰਾਂ ਮਿਲੀਅਨ ਰੀਲ ਚੱਲੀ ਸੀ?
ਹਾਂ, ਇਹ ਉਹੀ ਚੀਜ਼ ਹੈ ਜੀ।
ਆਹ ਹੈ ਮਿੱਤਰੋ ਖੰਘ ਤੋਂ ਰਾਹਤ, ਜਿਹੜੀ ਮੰਨ ਲਦਾ ਪੂਰਾ ਪੰਜਾਬ ਕੀ ਪੂਰਾ ਇੰਡੀਆ ਦੀਵਾਨਾ ਹੋ ਗਿਆ ਜਿਹੜੀ ਚੀਜ਼ ਦਾ।
ਇੰਡੀਆ ਦੀਵਾਨਾ ਹੋ ਗਿਆ।
ਸਹੀ ਗੱਲ ਹੈ। ਇਹ ਕਿੰਨੇ ਕੁ ਦੀ ਹੈ ਬਾਈ?
ਇਹ ਹੈਗੀ ਹੈ ਜੀ ਆਪਣੇ ਕੋਲੇ ਢਾਈ ਸੌ ਰੁਪਏ ਦੀ, ਢਾਈ ਸੌ ਰੁਪਏ ਦੀ।
ਸਿਰਫ ਢਾਈ ਸੌ ਦੀ ਕੋਰੀਅਰ।
ਮੈਂ ਕਹਿੰਦਾ ਜੀ ਡਿਲੀਵਰੀ ਫ੍ਰੀ ਹੈ ਜੀ, ਜਿੱਥੇ ਮਰਜ਼ੀ ਬੈਠ ਕੇ ਮੰਗਾ ਲਵੇ ਬੰਦਾ।
ਕਿਆ ਬਾਤ ਹੈ। ਆਹ ਤਾਂ ਯਾਰ ਹਰੇਕ ਦੇ ਘਰੇ ਹੋਣੀ ਚਾਹੀਦੀ ਹੈ, ਚਾਹੇ ਕੋਈ ਜਵਾਕ ਹੈ ਚਾਹੇ ਕੋਈ ਬੁੜਾ, ਯਾਰ ਖੰਘ ਤਾਂ ਹਰੇਕ ਨੂੰ ਹੁੰਦੀ ਹੈ ਸਿਆਲ।
ਹਾਂ, ਬੰਦਾ ਇੰਨੇ ਪੈਸੇ ਖਰਾਬ ਕਰ ਦਿੰਦਾ ਜੀ ਦੂਈਆਂ ਦਵਾਈਆਂ ਦੇ, ਹੋਰ ਇੱਕ ਦਫਾ ਸਾਡੇ ਕੋਲੋਂ ਆ ਲਿਜਾ ਕੇ ਦੇਖੇ ਬਸ।
ਕਿਆ ਬਾਤ ਹੈ, ਕਿਆ ਬਾਤ ਹੈ। ਇੱਕ ਇੱਕ ਆਪਣੇ ਕੋਲੇ ਸੀਗਾ ਉਹਦਾ ਵਾਲਾ ਮੁਰੱਬਾ ਖੰਜੂਰਾਂ ਵਾਲਾ।
ਖਜੂਰ ਦਾ ਮੁਰੱਬਾ ਲਓ ਜੀ, ਸੁੱਤੇ ਪਏ ਬੰਦੇ ਨੂੰ ਵੀ ਮੰਨ ਕੇ ਚੱਲੋ ਉਠਾ, ਉਹ ਘੋੜਾ ਬਣਾ ਦਿੰਦਾ ਹੈ, ਘੋੜਾ ਇਹ ਮੁਰੱਬਾ।
ਹਾਂ ਅੱਛਾ ਜੀ।
ਮੈਂ ਕਹਿੰਦਾ ਬੰਦਾ ਕਹਿੰਦਾ ਵੀ ਮੈਨੂੰ ਹਟ ਜਾਓ ਪਿੱਛੇ, ਮੈਨੇ ਭੱਜਣਾ।
ਹਾਂ ਸਹੀ ਗੱਲ ਹੈ, ਸਹੀ ਗੱਲ ਹੈ। ਜਿਹੜੇ ਮੇਰੇ ਵਰਗੇ ਤੜਕੇ ਊਂ ਹੀ ਨਿਸਲ ਜਾਵੇ ਬੈਠੇ ਨੇ, ਉੱਠਿਆ ਨਹੀਂ ਜਾਂਦਾ, ਉਹਨਾਂ ਵਾਸਤੇ ਬੜੀ ਘੱਟ ਚੀਜ਼ ਹੈ ਨਾ।
ਕੈਲਸਟ੍ਰੋਲ ਵਾਸਤੇ ਹੁੰਦਾ ਜੀ।